ਸਾਰਿਆਂ ਨੂੰ ਆਦਾਬ, ਸਤਿ ਸ਼੍ਰੀ ਅਕਾਲ, ਨਮਸਕਾਰ, ਅਸਲਾਮ ਵਾਲੇਕਮ। ਅੱਜ ਸਾਡੇ ਸੂਫੀ ਸੰਤ ਸਮਾਜ ਦੇ ਜੋ ਪ੍ਰਮੁੱਖ ਫਾਊਂਡਰ ਮੈਂਬਰ ਸੰਤ ਸੁਲਿੰਦਰਪਾਲ ਜੀ, Shiv Shakti Mandir ਦੇ ਮੁਖੀ, ਡੁਇਡਾ ਹਰਿਆਣਾ, ਜ਼ਿਲ੍ਹਾ ਹੁਸ਼ਿਆਰਪੁਰ, ਉਹਨਾਂ ਦੇ ਸਥਾਨ ਤੇ ਅੱਜ ਸਾਡੇ ਜੋ ਭੈਣ ਜੀ ਸੰਤੋਸ਼ ਕੁਮਾਰੀ ਜੀ, ਜੋ ਸੰਤ ਸਮਾਜ ਨਾਲ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਮਿਸ਼ਨ ਦੇ ਉਹ ਵੀ ਪ੍ਰਮੁੱਖ ਆਗੂਆਂ ਵਿੱਚੋਂ ਇੱਕ ਨੇ। ਅੱਜ ਬਹੁਤ ਵੱਡਾ ਸੁਮੇਲ ਇੱਥੇ ਦੇਖਣ ਨੂੰ ਮਿਲਿਆ ਡੁਇਡੇ ਹਰਿਆਣੇ ਵਿਖੇ ਕਿ ਜਿੱਥੇ ਸੂਫੀ ਸੰਤ ਸਮਾਜ, ਉੱਥੇ ਹੀ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਮਿਸ਼ਨ ਦਾ ਜੁਆਇੰਟਲੀ ਜੋ ਸੁਮੇਲ ਕਰਕੇ ਜਿਹੜੀ ਬੈਠਕ ਹੋਈ ਆ, ਉਹਦੇ ਵਿੱਚ ਸੰਤ ਸਮਾਜ ਨੂੰ ਜਾਂ ਉਹਨਾਂ ਦੇ ਨਾਲ ਜੁੜੇ ਹੋਏ ਸਮਾਜ ਦੇ ਉਥਾਨ ਲਈ ਵਿਚਾਰ ਚਰਚਾ ਕੀਤੀ ਗਈ। ਔਰ ਨਾਲ ਹੀ ਭੈਣ ਜੀ ਵੱਲੋਂ ਉਹਨਾਂ ਦੇ ਨਾਲ ਸਾਡੇ ਰਹਿਬਰ ਜਿਹੜੇ ਸੰਵਿਧਾਨ ਨਿਰਮਾਤਾ ਡਾਕਟਰ BR Ambedkar ਸਾਹਿਬ, ਉਹਨਾਂ ਦੇ ਅੰਸ਼ ਵੰਸ਼ ਚੋਂ ਉਹਨਾਂ ਦੇ ਪੋਤੇ, ਜੋ ਕਿ ਹੁਸ਼ਿਆਰਪੁਰ ਲੋਕ ਸਭਾ ਤੋਂ ਚੋਣ ਵੀ ਲੜ ਰਹੇ ਨੇ, ਉਹ ਇੱਥੇ ਅੱਜ ਨਤਮਸਤਕ ਹੋਣ ਲਈ ਬਾਬਾ ਜੀ ਦਰਬਾਰ ਤੇ ਆਏ ਨੇ ਤੇ ਬਾਬਾ ਜੀ ਵੱਲੋਂ ਉਹਨਾਂ ਨੂੰ ਖੁੱਲ੍ਹੇ ਦਿਲੋਂ ਆਸ਼ੀਰਵਾਦ ਦਿੱਤਾ ਗਿਆ ਔਰ ਦੁਆ ਵੀ ਕੀਤੀ ਗਈ, ਨਾਲ ਸਾਡੇ ਭੈਣ ਜੀ ਜੀ। ਤੇ ਮੈਂ ਭੈਣ ਜੀ ਸੰਤੋਸ਼ ਕੁਮਾਰੀ ਜੀ ਨੂੰ ਇਹ ਅਪੀਲ ਕਰੂੰਗਾ ਕਿ ਉਹ ਅੱਜ ਦੀ ਹੋਈ ਵਿਚਾਰ ਚਰਚਾ ਤੇ ਆਪਣੀ ਗੱਲ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਸੰਵਿਧਾਨ, ਜੈ ਭਾਰਤ, ਅਸਲਾਮ ਅਲੈਕੁਮ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਅਸੀਂ ਮੇਰੇ ਵੀਰ ਰਾਜਾ ਜੀ, ਉਹਨਾਂ ਦੇ ਨਾਲ ਸੁਲਤਾਨੀ ਜੀ, ਬਹੁਤ ਸਤਿਕਾਰਯੋਗ ਹਨ, ਸਾਨੂੰ ਉਸ ਆਤਮਾ ਦੇ ਦਰਸ਼ਨ ਕਰਾਏ, ਸੰਤ ਬਾਬਾ ਸੁਲਿੰਦਰਪਾਲ ਜੀ, ਉਹਨਾਂ ਦੇ ਮਿਸਿਸ, ਉਹਨਾਂ ਦਾ ਪੂਰਾ ਪਰਿਵਾਰ। ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਅੱਜ ਉਹਨਾਂ ਨੇ ਜੋ ਪਿਆਰ ਦਿਖਾਇਆ ਬਾਬਾ ਸਾਹਿਬ ਡਾਕਟਰ BR Ambedkar ਦੇ ਪ੍ਰਤੀ, ਉਹਨਾਂ ਦੇ ਅੰਦਰ ਇੱਕ ਦਰਦ ਨਜ਼ਰ ਆਇਆ, ਕਿਉਂਕਿ ਉਹ ਮਹਾਂਪੁਰਸ਼, ਜਿਹੜੇ ਮਹਾਂਪੁਰਸ਼ ਉਹਨਾਂ ਰਹਿਬਰਾਂ ਨੂੰ ਯਾਦ ਕਰਦੇ ਹਨ, ਮੈਂ ਸਮਝਦੀ ਹਾਂ ਇਹ ਪੰਜਾਬ ਦੇ ਵਿੱਚ ਰਾਜਨੀਤੀ ਵਿੱਚ ਬਹੁਤ ਅਹਿਮ ਰੋਲ ਅਦਾ ਕਰ ਸਕਦੇ ਹਨ, ਕਿਉਂਕਿ ਇਤਿਹਾਸ ਤੋਂ ਜਾਣੂ ਹਨ। ਕਈ ਮਹਾਂਪੁਰਸ਼ਾਂ ਕੋਲ ਜਾਂਦੇ ਕਿ ਇਤਿਹਾਸ ਨਹੀਂ ਪਤਾ ਹੁੰਦਾ, ਪਰ ਮੈਂ ਜੋ ਸੁਣਿਆ ਇਹਨਾਂ ਦੇ, ਮਤਲਬ ਕਿ ਅੰਦਰ ਇੱਕ ਦਿਮਾਗ ਦੇ ਵਿੱਚ ਗੱਲ ਪੈ ਗਈ ਆ ਕਿ ਜੋ ਆਪਣਾ ਹੱਕ ਕਿਤੇ ਖੁੱਸਿਆ ਹੋਇਆ, ਉਹਨੂੰ ਲੈਣ ਦੇ ਵਾਸਤੇ ਸਾਨੂੰ ਇੱਕ ਸੰਘਰਸ਼ ਕਰਨਾ ਪਏਗਾ। ਤਾਂ ਮੈਂ ਬਾਬਾ ਜੀ ਨੂੰ ਕੋਟੀ ਕੋਟੀ ਪ੍ਰਣਾਮ ਕਰਦੀ ਹਾਂ, ਬੀਬੀ ਜੀ ਨੂੰ ਕੋਟੀ ਕੋਟੀ ਪ੍ਰਣਾਮ ਕਰਦੀ ਹਾਂ। ਤੁਹਾਡੇ ਵਿੱਚ ਅਸੀਂ ਪਹੁੰਚੇ ਹਾਂ, ਜਿਸ ਆਸ ਨੂੰ ਲੈ ਕੇ ਪਹੁੰਚੇ ਸੀ, ਉਸ ਤੋਂ ਕਈ ਗੁਣਾ ਸਾਨੂੰ ਤੁਹਾਡੇ ਕੋਲੋਂ ਜੋ ਆਸ਼ੀਰਵਾਦ, ਪਿਆਰ ਮਿਲਿਆ। ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੋਤਰਾ ਜੀ, ਜਿਨ੍ਹਾਂ ਦੇ ਕਰਕੇ ਅਸੀਂ ਹਾਂ, ਅਗਰ ਉਹ ਨਹੀਂ ਹੁੰਦੇ ਤੇ ਅਸੀਂ ਨਾ ਹੁੰਦੇ। ਉਹਨਾਂ ਦੇ ਪੋਤਰਾ ਜੀ ਬੰਬੇ ਤੋਂ ਆਏ ਹਨ, ਡਾਕਟਰ ਭੀਮ ਰਾਓ ਜਸ਼ਵੰਤ ਅੰਬੇਡਕਰ ਜੀ, ਜੋ ਲੋਕ ਸਭਾ ਹੁਸ਼ਿਆਰਪੁਰ ਤੋਂ ਇਲੈਕਸ਼ਨ ਲੜ ਰਹੇ ਹਨ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈਗਾ ਗੈਸ ਸਿਲੰਡਰ।
ਤੋ ਅੱਜ ਅਸੀਂ ਆਸ਼ੀਰਵਾਦ ਲੈਣ ਪਹੁੰਚੇ ਸੀਗੇ। ਬਾਬਾ ਜੀ ਨੇ ਢੇਰ ਸਾਰਾ ਆਸ਼ੀਰਵਾਦ ਦਿੱਤਾ। ਸਾਡੇ ਕੋਲ ਕੋਈ ਸ਼ਬਦ ਨਹੀਂ ਹੈ ਕਿ ਅਸੀਂ ਇਹਨਾਂ ਦਾ ਧੰਨਵਾਦ ਕਰ ਸਕੀਏ। ਸਾਡੇ ਨਾਲ ਮੇਰੇ ਵੀਰ ਗੁਰਮੁਖ ਸਿੰਘ ਖੋਸਲਾ ਜੀ, ਉਹ ਵੀ ਆਏ ਹਨ। ਤਾਂ ਮੈਂ ਸਾਰੀ ਟੀਮ ਦਾ, ਮੀਡੀਆ ਦਾ, ਬਾਬਾ ਜੀ ਨੂੰ ਦੁਬਾਰਾ ਪ੍ਰਣਾਮ। ਸੁਲਤਾਨੀ ਜੀ ਨੂੰ ਮੈਂ, ਮਤਲਬ ਮੇਰੇ ਕੋਲ ਸ਼ਬਦ ਨਹੀਂ, ਮੈਂ ਇਹਨਾਂ ਵਾਸਤੇ ਕੀ ਬੋਲਾਂ, ਮਤਲਬ ਇਹੀ ਆ ਕਿ ਅੱਜ ਜੋ ਸਾਨੂੰ ਉੱਥੋਂ ਆਸ਼ੀਰਵਾਦ ਮਿਲਿਆ, ਉਹ ਫਤਿਹ ਹੈਗੀ ਆ, ਬਸ ਇੰਨਾ ਮੈਂ ਕਹਿ ਸਕਦੀ ਹਾਂ। ਜੈ ਭੀਮ, ਜੈ ਭਾਰਤ।
ਬਹੁਤ ਹੀ ਸਤਿਕਾਰਯੋਗ, ਅੱਜ ਬੜੀ ਖੁਸ਼ੀ ਹੋਈ ਜੀ ਕਿ ਜਦੋਂ ਆਪਣੇ ਨਿਵਾਸ ਸਥਾਨ ਤੇ Shiv Shakti Mandir ਪਿੰਡ Ahrana Khurd, ਡਿਸਟ੍ਰਿਕਟ ਹੁਸ਼ਿਆਰਪੁਰ ਵਿੱਚ, ਜਿਨ੍ਹਾਂ ਬਾਰੇ ਅਕਸਰ ਮੈਂ 62-63 ਸਾਲ ਦੀ ਉਮਰ ਹੋ ਗਈ, ਸੁਣਦਾ ਹੀ ਸੀ ਕਿ ਡਾਕਟਰ ਅੰਬੇਦਕਰ ਸਾਹਿਬ ਨੇ, ਸਾਰਾ ਸੰਸਾਰ ਜਾਣਦਾ ਕਿ ਉਹਨਾਂ ਨੇ ਕਿਹੜੀਆਂ ਕੁਰਬਾਨੀਆਂ ਕੀਤੀਆਂ ਹਨ, ਕੀ ਸੰਸਾਰ ਨੂੰ ਦੇਣ ਦਿੱਤੀ ਹੈ, ਕੋਈ ਦੇਸ਼ ਨੂੰ ਦੇਣ ਦਿੱਤੀ ਹੈ। ਉਹਨਾਂ ਦਾ ਜੋ ਯੋਗਦਾਨ ਹੈ, ਉਹਨਾਂ ਦਾ ਤਾਂ ਲੇਖਾ ਪੂਰਾ ਸੰਸਾਰ ਇਕੱਠਾ ਹੋ ਕੇ ਦੇ ਹੀ ਨਹੀਂ ਸਕਦਾ। ਕਿਸ਼ਤਾਂ ਨਾਲ ਵੀ ਦੇਣਾ ਚਾਹੀਏ ਤਾਂ ਵੀ ਉੱਤਮ ਆ। ਪਰ ਜਿਹੜੇ ਅੱਜ ਮੈਨੂੰ ਖੁਸ਼ੀ ਮਿਲੀ, ਜਦੋਂ ਮੈਂ ਜਿਨ੍ਹਾਂ ਬਾਰੇ ਸੁਣਿਆ ਕਰਦਾ ਸਾਂ ਤੇ ਕਈਆਂ ਦੇ ਮੈਂ ਵੱਡੇ ਵੱਡੇ ਬੁਲਾਰਿਆਂ ਤੋਂ ਸੁਣਿਆ ਕਿ ਡਾਕਟਰ ਅੰਬੇਦਕਰ ਸਾਹਿਬ ਦਾ ਜੋ ਪਰਿਵਾਰ ਸੀ, ਬੜੇ ਦੁੱਖ ਲੱਗਦਾ ਸੀ ਜਦੋਂ ਆਪਾਂ ਸੁਣਦੇ ਸੀ ਕਿ ਉਹ ਪੂਰੇ ਦਾ ਪੂਰੇ ਬੱਚੇ ਜਿਹੜੇ ਸੀ ਖਤਮ ਹੋ ਗਏ ਸੀ। ਪਰ ਮਨ ਨੂੰ ਯਕੀਨ ਨਹੀਂ ਸੀ ਆਉਂਦਾ ਕਿ ਏਡੇ ਵੱਡੇ ਰਹਿਬਰ ਦਾ ਪਰਿਵਾਰ ਇਸ ਤਰ੍ਹਾਂ ਖਤਮ ਕਿੱਦਾਂ ਹੋ ਸਕਦਾ। ਪਰ ਅੱਜ ਜਦੋਂ ਮੈਂ ਹੁਣ ਜਾਣਿਆ ਕਿ ਇਹ ਉਹਨਾਂ ਦੇ ਪੋਤਾ ਜੀ ਹਨ, ਤਾਂ ਮੇਰਾ ਮਨ ਬਹੁਤ ਸੋਚ ਕੇ ਬਾਗ-ਬਾਗ ਹੋਇਆ, ਬਹੁਤ ਖੁਸ਼ੀ ਮਿਲੀ ਮਨ ਨੂੰ। ਔਰ ਇਹ ਬੇਟੀ ਜਦੋਂ ਮੈਂ ਜਾਣਕਾਰੀ ਲਈ ਕਿ ਇਹਨਾਂ ਨੇ ਦੱਸਿਆ ਕਿ ਮੈਂ ਉਹਨਾਂ ਦੀ ਪੋਤੀ ਹਾਂ, ਤੇ ਬਹੁਤ ਉਸ ਪਰਮਾਤਮਾ ਦਾ ਧੰਨਵਾਦ ਜੀ, ਜਿਹਨੇ ਕਿਰਪਾ ਕਰਕੇ ਅੱਜ ਵੀ ਪਰਿਵਾਰ ਦੇ ਦਰਸ਼ਨ ਸਾਨੂੰ ਕਰਾਏ ਹਨ ਤੇ ਸਾਰੇ ਸੰਸਾਰ ਨੂੰ ਵੀ ਇਹਨਾਂ ਦੇ ਦਰਸ਼ਨ ਕਰਨੇ ਚਾਹੀਦੇ ਆ। ਔਰ ਮੈਂ ਜਿੰਨੀਆਂ ਵੀ ਸਿਆਸੀ ਪਾਰਟੀਆਂ ਬੇਨਤੀ ਕਰਦਾ ਕਿ ਜੇ ਤੁਹਾਡਾ ਵਾਕਈ ਡਾਕਟਰ ਅੰਬੇਦਕਰ ਪ੍ਰਤੀ ਕੋਈ ਪਿਆਰ ਹੈ ਤੇ ਜੇ ਕੋਈ ਉਹਨਾਂ ਦੇ ਪ੍ਰਤੀ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤੇ ਮੌਕਾ ਫਿਰ ਇਦਾਂ ਦੇ ਪਰਿਵਾਰ ਜਿਹੜੇ ਉਹਨਾਂ ਦੇ, ਉਹਨਾਂ ਨੂੰ ਦਿਓ ਹਨਾ। ਜਿਹੜੀ ਖਾਸ ਕਰਕੇ ਆਪਣੀ ਪਾਰਟੀ ਆ, ਜਿਹਨੂੰ ਮਾਇਆਵਤੀ ਜੀ ਚਲਾ ਰਹੇ ਨੇ, ਤੇ ਜਰਾ ਖੋਜ ਕਰਕੇ ਦੇਖਣ, ਉਹਨਾਂ ਨੇ ਵੱਡੀਆਂ ਵੱਡੀਆਂ ਖੋਜਾਂ ਕੀਤੀਆਂ। ਤੇ ਦਾਸ ਦੀ ਬੇਨਤੀ ਆ ਕਿ ਆਹ ਖੋਜ ਹੱਲੇ ਬਾਕੀ ਆ, ਇਹ ਖੋਜ ਕਰਕੇ ਜਿਹੜੇ ਹੀਰੇ ਆ, ਇਹਨਾਂ ਨੂੰ ਕੱਢ ਕੇ ਮੋਹਰੇ ਲਿਆਓ ਸੰਸਾਰ ਦੇ, ਸੰਸਾਰ ਇਹਨਾਂ ਦੇ ਦਰਸ਼ਨ ਕਰ ਸਕੇ ਔਰ ਸੰਸਾਰ ਇਹਨਾਂ ਦੀ ਚਮਕ ਮਾਣ ਸਕੇ। ਬਹੁਤ ਧੰਨਵਾਦ।
Thank you Bhai ji, thank you.
ਬਹੁਤ ਵਧੀਆ।